ਜੀ ਸਰ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸੋਚਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਨਮਸਕਾਰ ਸਾਰਿਆਂ ਨੂੰ। ਪਹਿਲਾਂ ਮੈਂ ਸਰਪੰਚ ਜਕਰੋਰ ਧੰਨਵਾਦ ਕਰਦਾ ਤੁਹਾਡਾ, ਤੁਹਾਡੀ ਟੀਮ ਦਾ, ਪਿੰਡ ਵਾਲਿਆਂ ਦਾ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ, ਪਿੰਡ ਦਾ ਸਰਪੰਚ ਬਣਾਇਆ। ਠੀਕ ਹੈ ਜੀ। ਤੇ ਬਹੁਤ ਵਧੀਆ ਚੱਲ ਰਿਹਾ।
ਸੋ ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਪੈਂਡਿੰਗ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ 'ਚ ਪੂਰੇ ਕਰਾਏ ਜਾਣੇ ਆ?
ਸਾਡੇ ਪਿੰਡ ਦੇ ਮੇਨ ਕੰਮ ਸੀ ਜਿੱਦਾਂ ਸਾਡੇ ਪਿੰਡ ਦਾ ਨਿਕਾਸ, ਚੋਈ ਜਿਹਨੂੰ ਕਹਿੰਦੇ ਆ। ਜਿੱਦਾਂ ਸਾਡੇ ਪਿੰਡ 'ਚ ਮੇਰੇ ਹਿਸਾਬ ਨਾਲ ਜਾਂ ਤਾਂ ਦੇਸ਼ ਆਜ਼ਾਦ ਹੋਏ ਦਾ ਤੇ ਪਿੰਡ ਦਾ ਨਿਕਾਸ ਨਹੀਂ ਸੀ ਚੱਲਦਾ। ਉਹ ਮੈਂ ਜਿੱਦਾਂ ਹੀ ਸਰਪੰਚ ਬਣਿਆ ਤੇ ਨਿਕਾਸੀ ਕਢਾਈ ਆ, ਉਹਦੀ ਚੋਈ ਕਢਾਈ ਹੈ, ਸਫਾਈ ਕਰਾਈ ਹੈ। ਇਹ ਸਾਡੇ ਪਿੰਡ ਦੇ ਗੜੇ ਹੀ ਜਿੱਦਾਂ ਪਲਾਟ ਜਿਹਨੂੰ ਕਹਿੰਦੇ ਆ, ਉਹ ਵੀ ਜਾਂਦੇ ਦਿੱਤੇ ਹੋਏ ਸੀ ਉੱਨੀ ਸੌ ਬਾਹਠ ਦੇ, ਉਹ ਵੀ ਨਹੀਂ ਮਿਲੇ, ਉਹ ਵੀ ਮੈਂ ਲੋਕਾਂ ਨੂੰ ਕਢਾ ਕੇ ਦੇ ਦਿੱਤੇ ਆ। ਤੇ ਇਦਾਂ ਦੇ ਕੰਮ ਕਈ ਹੈਗੇ ਆ।
ਸੋ ਵੀਰ ਜੀ, ਤੁਸੀਂ ਆਮ ਦੇਖਿਆ ਕਿ ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਫੁੱਲ ਬੂਟੇ ਲੱਗੇ ਹੁੰਦੇ ਨੇ, ਲਾਈਟਾਂ ਲੱਗੀਆਂ ਹੁੰਦੀਆਂ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਓਪਨ ਜਿਮ ਹੁੰਦੀ ਆ, ਝੂਲੇ ਲੱਗੇ ਹੁੰਦੇ ਨੇ, ਲਾਇਬ੍ਰੇਰੀ ਹੁੰਦੀ ਆ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇਦਾਂ ਦੀ ਫੈਸਿਲਿਟੀ, ਸੁੱਖ ਸਹੂਲਤ ਹੈਗੀ?
ਨਹੀਂ, ਸਾਡੇ ਪਿੰਡ ਹੈ ਤੇ ਨਹੀਂ, ਪਰ ਅਸੀਂ ਸੋਚਿਆ ਹੋਇਆ ਕਿ ਜਿੱਦਾਂ ਇਹਦੀ ਚੋਅ ਕਢਾਈ ਹੈ, ਘੱਟੋ ਘੱਟ ਦੋ ਕਿਲੋਮੀਟਰ ਦੀ ਲੰਬਾਈ ਹੈਗੀ ਹੈ। ਤੇ ਉਹਦੇ ਕੰਢੇ ਕੰਢੇ ਇਦਾਂ ਹੀ ਫੁੱਲ ਬੂਟੇ ਲਾਵਾਂਗੇ ਤੇ ਬਣਾਵਾਂਗੇ ਵਧੀਆ, ਜਿੱਦਾਂ ਹੌਲੀ ਹੌਲੀ ਹੈ।
ਸੋ ਕੋਸ਼ਿਸ਼ ਕੀਤੀ ਜਾਵੇ ਤੁਹਾਡੇ
ਬਿਲਕੁਲ ਪੈ ਗਈ ਹੈ। ਜਿੱਦਾਂ ਦੋ ਕਿਲੋਮੀਟਰ ਜਿਹੜੀ ਅਸੀਂ ਚੋਈ ਕਢਾਈ ਹੋਈ ਹੈ, ਉਹਦੇ ਕੰਢੇ ਕੰਢੇ ਲਵਾਵਾਂਗੇ, ਜਿੱਦਾਂ ਪਾਰਕਿੰਗ ਬਣਾਵਾਂਗੇ ਉਹਦੇ ਕੰਢੇ ਕੰਢੇ। ਬਾਕੀ ਹੌਲੀ ਹੌਲੀ ਹੋਏਗਾ ਕੰਮ ਜਿਹੜਾ।
ਜੀ। ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ। ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਗਰੀਬ ਦੇ ਘਰ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇਦਾਂ ਦੀ ਸਮੱਸਿਆ ਹੈਗੀ ਹੈ?
ਹੈਗੀ ਹੈ, ਸਾਡੇ ਪਿੰਡਾਂ 'ਚ ਵੀ ਹੈਗੀ ਹੈ। ਜਿੱਦਾਂ ਕਈ ਗਰੀਬ ਘਰ ਹੈਗੇ ਆ ਜਿਹੜੇ ਸਾਡੇ ਵੀ ਪੈਂਡਿੰਗ ਰਹਿੰਦੇ ਆ ਜੀ, ਤੇ ਮੰਤਰੀ ਸਾਹਿਬ ਨੂੰ ਕਹਿੰਦੇ ਰਹਿੰਦੇ ਆ ਅਸੀਂ, ਤੇ ਜਿਹਦੇ ਇਹਦਾ ਪੋਰਟਲ ਖੁੱਲੇਗਾ ਤੇ ਬਣਾਵਾਂਗੇ ਲੋਕਾਂ ਦੇ।
ਸੋ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਮੇਰੇ ਪਿੰਡ ਵਿੱਚ ਨਸ਼ਾ ਨਹੀਂ ਹੈਗਾ ਉਦਾਂ, ਜਿੱਦਾਂ ਇੱਕ ਦੋ ਬੱਚੇ ਮਾੜਾ ਮੋਟਾ ਕਰਦੇ ਹੋਣਗੇ, ਪਰ ਹੁਣ ਉਹ ਵੀ ਨਹੀਂ ਕਰਦੇ।
ਸੋ ਕੱਚੇ ਕੋਠਿਆਂ ਗ੍ਰਾਂਟਾਂ ਪਿੰਡਾਂ 'ਚ ਆਈਆਂ, ਨਵੇਂ ਫਾਰਮ ਅਪਲਾਈ ਕੀਤੇ ਗਏ ਆ। ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠਿਆਂ ਗ੍ਰਾਂਟ ਆਈ, ਕਿੰਨੇ ਨਵੇਂ ਫਾਰਮ ਅਪਲਾਈ ਕੀਤੇ ਗਏ?
ਜਿੱਦਾਂ ਇਹ ਪਿੰਡ ਸਾਡੇ 'ਚ ਪਿਛਲੇ ਵਾਰੀ ਇੱਕ ਆਈ ਹੈ ਤੇ ਇਸ ਵਾਰੀ ਇੱਕਦਮ ਕੰਮ ਲੱਗੇਗਾ। ਤੇ ਅਪਲਾਈ ਤੇ ਮੈਂ ਘੱਟੋ ਘੱਟ ਪੰਜ ਦਸ ਲੋਕਾਂ ਦੀ ਕਰਾਈ ਹੈ, ਕਿਉਂਕਿ ਹੋਰ ਵੀ ਘਰ ਬੜੇ ਹੈਗੇ ਜਿਹਦੇ ਕੱਚੇ ਕੋਠੇ ਹੈਗੇ ਨੇ।
ਜੀ
ਹੋਰ ਪਾਸ ਹੋਣਗੇ ਤੇ ਫਿਰ ਹੀ ਹੈ।
ਜੀ, ਮਤਲਬ ਕਰੀਬ ਕਿੰਨੇ ਕੁ ਹੁਣ ਤੁਸੀਂ ਭੇਜੇ ਨੇ ਮਤਲਬ ਅਪਲਾਈ?
ਹਮ, ਤਕਰੀਬਨ ਦਸ ਕੁ ਘਰਾਂ ਦੇ ਭੇਜੇ ਹੋਏ।
ਉਹ ਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ, ਨਜਾਇਜ਼ ਨਾਮ ਪਾਈ ਜਾਂਦੇ ਨੇ। ਸੋ ਆਪ ਜੀ ਦੀ ਅਗਵਾਈ ਵਿੱਚ ਕਿਵੇਂ ਉਪਰਾਲਾ ਕੀਤਾ ਜਾਏਗਾ?
ਨਹੀਂ, ਯੋਗ ਨਾਲ ਹੀ ਪਾਇਆ, ਅਸੀਂ ਪਾਏ ਹੋਏ ਆ। ਜਿੱਦਾਂ ਕੰਮ ਕਰਾਇਆ, ਜਿੱਦਾਂ ਕੂੜੇਦਾਨ ਦਾ ਦੱਸਦਾ ਪਿਆ ਤੁਹਾਨੂੰ ਪਹਿਲਾਂ ਵੀ, ਤੇ ਉਹਦੇ ਵਿੱਚ ਨਾਂ ਪਾਏ ਹੋਏ ਆ। ਬਾਕੀ ਕੰਮ ਹੀ ਇਸ ਟਾਈਮ ਨਰੇਗਾ ਦਾ ਘੱਟ ਚੱਲਦਾ ਪਿਆ।
ਜੀ
ਜਿੱਦਾਂ ਪੈਸੇ ਆਉਣ 'ਚ ਬੜੀ ਦਿੱਕਤ ਹੈ। ਜਿੱਦਾਂ ਜਿਹੜਾ ਕੰਮ ਕਰਾਇਆ ਦਾ ਮੇਰੇ ਹਿਸਾਬ ਨਾਲ ਅੱਠ ਨੌ ਮਹੀਨੇ ਹੋ ਗਏ ਆ, ਅਜੇ ਤੱਕ ਉਹਦੇ ਮਟੀਰੀਅਲ ਦੇ ਪੈਸੇ ਨਹੀਂ ਆਏ।
ਜੀ।
ਤੇ ਉਹ ਔਖਾ ਜਿਹਾ ਕੰਮ ਹੈਗਾ ਵਾ। ਜਿਹੜੇ ਪੈਸੇ ਆ ਜਾਣਗੇ, ਅਸੀਂ ਫਿਰ ਮੁੜ ਕੇ ਅੱਗੇ ਹੋਰ ਲਾਵਾਂਗੇ ਕੰਮ।
ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਏਗਾ?
ਇਹ ਜਿੱਦਾਂ ਬੱਚਿਆਂ ਵਾਸਤੇ ਅਸੀਂ ਖੇਡਣ ਵਾਸਤੇ ਗਰਾਊਂਡ ਦੀ ਬੜੀ ਵਧੀਆ ਅਸੀਂ ਉਸਾਰੀ ਕਰਾਈ ਹੈ। ਵਧੀਆ ਕਰਕੇ ਗਰਾਊਂਡ ਤੁਸੀਂ ਦੇਖੋ ਜਿਵੇਂ ਜਾ ਕੇ, ਵਧੀਆ ਉਹਦੇ ਝੂਲੇ ਝਾਲੇ ਲਵਾਏ ਆ, ਜਿੱਦਾਂ ਖੇਡਣ ਵਾਸਤੇ ਬਹੁਤ ਵਧੀਆ ਸਿਸਟਮ ਹੈ।
ਜੀ
ਤੇ ਅਸੀਂ ਆਪਣੇ ਪਿੰਡ ਵਿੱਚ ਇਸ ਵਾਰੀ ਪਹਿਲੀ ਵਾਰੀ ਟੂਰਨਾਮੈਂਟ ਵੀ ਕਰਾਇਆ ਕ੍ਰਿਕਟ ਦਾ, ਬਹੁਤ ਵਧੀਆ ਲਾਈਵ ਟੂਰਨਾਮੈਂਟ ਹੋਇਆ।
ਜੀ।
ਤੇ ਇਸ ਵਿੱਚ ਹੀ ਬੱਚਿਆਂ ਦਾ ਰੁਝਾਨ ਆ, ਸਾਰੇ ਸਵੇਰੇ ਸ਼ਾਮੀ ਤੇ ਖੇਡਣ ਜਾਂਦੇ ਆ ਤੇ ਨਸ਼ੇ ਆਪਣੇ ਆਪ ਵੀ ਬੱਚਿਆਂ ਦੇ ਛੱਡੀ ਜਾਂਦੇ ਆ। ਤਾਂ ਅਸੀਂ ਤਾਂ ਕਹਿੰਦੇ ਕਿ ਸਗੋਂ ਉੱਥੇ ਜਾਣ, ਸਵੇਰੇ ਸ਼ਾਮੀ ਖੇਡਣ, ਜਿਹੜੇ ਨਹੀਂ ਵੀ ਜਾਂਦੇ ਉਹ ਵੀ ਜਾਣ। ਬਹੁਤ ਵਧੀਆ ਗਰਾਊਂਡ ਆ, ਮੰਤਰੀ ਸਾਹਿਬ ਦੀ ਦੇਣ ਨਾਲ ਸਾਨੂੰ ਬਹੁਤ ਵਧੀਆ ਗਰਾਊਂਡ ਮਿਲੀ ਹੈ ਤੇ ਉੱਥੇ ਸਵੇਰੇ ਸ਼ਾਮੀ ਜਾਣ। ਮੈਂ ਤਾਂ ਕਹਿੰਦਾ ਔਰਤਾਂ ਵੀ ਪਿੰਡ ਦੀਆਂ ਜਾਣ ਉੱਥੇ, ਸਵੇਰੇ ਸ਼ਾਮੀ ਸੈਰ ਕਰਨ, ਘੁੰਮਣ ਫਿਰਨ।
ਉਹ ਇਹ ਟੂਰਨਾਮੈਂਟ ਜਿਹੜਾ ਕ੍ਰਿਕਟ ਦਾ ਕਰਾਇਆ ਗਿਆ, ਪਹਿਲੀ ਵਾਰੀ ਕਰਾਇਆ ਗਿਆ ਜਾਂ ਪਹਿਲੋਂ ਵੀ ਮਤਲਬ ਤੁਹਾਡੀ ਅਗਵਾਈ ਦੇ ਵਿੱਚ ਕਰਾਇਆ ਗਿਆ?
ਨਹੀਂ, ਪਹਿਲੀ ਵਾਰੀ ਕਰਾਇਆ ਗਿਆ ਸਰ। ਨਹੀਂ, ਅਸੀਂ ਤਿੰਨ ਸਰਪੰਚਾਂ ਨੇ, ਸਾਡੇ ਨਾਲ ਦੇ ਪਿੰਡ ਗੁਜਰਾਤ ਸਰਪੰਚ, ਚਸ਼ਮਾ ਸਰਪੰਚ, ਅਸੀਂ ਤਿੰਨਾਂ ਸਰਪੰਚਾਂ ਨੇ ਰਲ ਕੇ, ਬਾਕੀ ਬੱਚਿਆਂ ਦੀ ਵੀ ਨਾਲ ਅਗਵਾਈ ਵਿੱਚ ਹੋਇਆ, ਬੱਚੇ ਵੀ ਨਾਲ ਸੀ ਸਾਰੇ, ਸਾਰਿਆਂ ਦੇ ਇਕੱਠ ਨਾਲ ਹੀ ਹੁੰਦਾ ਜੋ ਕੰਮ ਹੁੰਦਾ।
ਜੀ। ਸੋ ਅ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀ ਧੱਕੇ ਖਾਣੇ ਵਿੱਚ ਸਮਾਂ ਹੀ ਬਰਬਾਦ ਹੁੰਦਾ, ਪੈਸਾ ਹੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕੀ ਫਰਜ਼ ਹੁੰਦਾ, ਕਿਵੇਂ ਦੇਖਦੇ ਹੋ?
ਬਿਲਕੁਲ ਸਰ, ਜਿੱਦਾਂ ਮੰਨ ਲਓ ਕਿ ਤੁਹਾ- ਤੁਹਾਨੂੰ ਮੈਂ ਪਹਿਲਾਂ ਵੀ ਜ਼ਿਕਰ ਕਰਦਾ ਪਿਆ, ਜਿੱਦਾਂ ਪਿੰਡ ਦੀ ਚੋਕ ਕਢਾਈ ਹੈ ਤੇ ਜਗ੍ਹਾ ਜਗ੍ਹਾ ਤੇ ਚ- ਚ- ਮਤਲਬ ਕਿ ਇਹੀ ਲੜਾਈ ਪੈਂਦੀ ਤੇ ਅਸੀਂ ਪੁਲਿਸ ਪਿੰਡ ਨਹੀਂ ਆਉਣ ਦਿੱਤੀ। ਪੂਰੇ ਉਹ ਕੰਮ ਵਿੱਚ ਘੱਟੋ ਘੱਟ ਵੀਹ ਦਿਨ ਦਾ ਕੰਮ ਰਿਹਾ। ਉਹ ਉਧਰ ਜ਼ਮੀਨ ਕਿਸੇ ਦੀ, ਉਧਰ ਕਿਸੇ ਦੀ, ਗੱਬੇ ਚੋ ਸੀ ਤੇ ਲੜਾਈ ਤੋਂ ਟਾਲਿਆ ਲੋਕਾਂ ਨੂੰ, ਪੁਲਿਸ ਪਿੰਡ ਨਹੀਂ ਆਉਣ ਦਿੱਤੀ। ਪਰ ਕਈ ਵਾਰੀ ਕਈ ਸ਼ਰਾਰਤੀ ਲੋਕ ਹੁੰਦੇ ਆ ਜਿਹੜੇ ਨਹੀਂ ਟਲਦੇ, ਜਿੰਨੇ ਚਿਰ ਉਹ ਨਹੀਂ ਸਮਝਾ ਜਾ ਸਕਦੇ ਉਹਨਾਂ ਨੂੰ ਇਹ ਚੀਜ਼। ਸਾਡੀ ਤੇ ਕੋਸ਼ਿਸ਼ ਇਹੀ ਹੁੰਦੀ ਹੈ ਕਿ ਲੋਕੀ ਥਾਣੇ ਨਾ ਜਾਣ, ਉਹਦਾ ਸਮਾਂ ਵੀ ਬਚੇਗਾ ਤੇ ਪੈਸਾ ਵੀ ਬਚੇਗਾ, ਹੈਨਾ, ਤੇ ਪਿੰਡ ਵਿੱਚ ਝਗੜੇ ਮੁਕਾਏ ਜਾਣ।
ਸੋ ਵੀਰ ਜੀ, ਅ, ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ? ਕੀ ਲੱਗਦਾ ਸਟਾਫ ਦੀ ਕਮੀ ਆ ਜਾਂ ਸਕੂਲ ਅਪਗ੍ਰੇਡ ਹੋਣ ਦੀ ਲੋੜ ਹੈਗੀ?
ਜੀ, ਐਜੂਕੇਸ਼ਨ ਠੀਕ ਹੈ, ਸਾਡੇ ਬ- ਬੱਚੇ ਬੜੇ ਵਧੀਆ ਸਕੂਲ 'ਚ ਜਾ ਰਹੇ ਆ, ਵਧੀਆ ਸਕੂਲ ਹੈ, ਵਧੀਆ ਪੜ੍ਹਾਈ ਹੋ ਰਹੀ ਹੈ। ਸਕੂਲਾਂ ਬਾਰੇ ਵੀ ਸਰ ਪੰਜਾਬ ਸਰਕਾਰ ਨੇ ਬੜਾ ਵਧੀਆ ਕਰ ਰਹੀ ਹੈ ਸਰ, ਤੇ ਸਕੂਲ ਵਧੀਆ ਚੱਲ ਰਹੇ ਆ।
ਇਹ ਕਿੰਨੇ ਤੱਕ ਸਕੂਲ ਆਪਾਂ?
ਸਾਡਾ ਪੰਜਵੀਂ ਤੱਕ ਸਕੂਲ ਹੈ ਜੀ, ਨਾਲ ਦੇ ਪਿੰਡ ਤੱਕ ਪਲੱਸ ਟੂ ਤੱਕ ਹੈਗਾ, ਤਾਂ ਚਸ਼ਮਾ ਜੀ ਕੋਲ ਇਕੱਠੇ ਪਿੰਡ ਹੈ ਸਿਸਟਮ ਤੇ।
ਜੀ। ਸੋ ਵੀਰ ਜੀ, ਕਿਹੜਾ ਤੁਸੀਂ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਹੁਣ ਲੋਹੜੀ ਦਾ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਦੇਖੋ ਜੀ, ਪਹਿਲਾਂ ਮੇਰਾ ਤੇ ਸੋਚ ਉਹੀ ਚੱਲੀ ਦੀ ਜਿਹੜੀ ਤੁਹਾਡੇ ਨਾਲ ਗੱਲ ਕੀਤੀ ਹੈ, ਚੋਈ ਦੀ, ਗੜਿਆਂ ਦੀ, ਜਿਹੜੀ ਅਸੀਂ ਉਦੋਂ ਮੌਕੇ ਤੇ ਲੋਕਾਂ ਨੂੰ ਕਿਹਾ ਸੀ, ਉਹ ਅਸੀਂ ਕਰ ਵੀ ਦਿੱਤਾ। ਇੱਕ ਮਾਤਾ ਰਾਣੀ ਦਾ ਰਸਤਾ ਬਣਾਉਣਾ ਸੀ, ਉਹ ਬਣਾ ਦਿੱਤਾ। ਬਾਕੀ ਜਿੱਦਾਂ ਲੋਕੀ ਹੁਣ ਅੱਗੇ ਕਹਿਣਗੇ ਉਦਾਂ ਕਰਾਂਗੇ। ਲੋਕਾਂ ਨੂੰ ਪੁੱਛਾਂਗੇ ਵੀ ਹੁਣ ਤੁਸੀਂ ਅਗਲਾ ਕੰਮ ਕਿਹੜਾ ਕਰਾਉਣਾ। ਮੈਂ ਤੇ ਜਿੰਨੇ ਕੰਮ ਉਹਨਾਂ ਨੂੰ ਕਹੇ ਸੀ ਬਣ ਕੇ ਕਰਾ ਕੇ ਜਿਹੜੇ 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 ਕੰਮ ਕਹੇ ਸੀ ਕਰਾਤੇ। ਹੁਣ ਅਗਲੇ ਉਹਨਾਂ ਨੂੰ ਪੁੱਛਾਂਗੇ ਤੁਸੀਂ ਕੀ ਚਾਹੁੰਦੇ ਹੋ, ਕੀ ਕਰਾਉਣਾ ਕੰਮ, ਸਲਾਹ ਕਰਾਂਗੇ, ਬੈਠਾਂਗੇ ਬੰਦੇ ਲੱਗੇ ਫਿਰ ਕਰਾਂਗੇ।
ਸੋ ਪਿੰਡ ਦੇ ਲੋਕਾਂ ਨੇ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਮੈਂ ਤੇ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਰਲ ਕੇ ਰਹੋ, ਭਾਈਚਾਰਾ ਸਾਂਝ ਬਣਾ ਕੇ ਰੱਖੋ। ਇਹੀ ਮੈਸੇਜ ਮੇਰਾ, ਲੜਾਈ ਝਗੜਿਆਂ ਤੋਂ ਬਚੋ ਬਸ।